Suman,
ਹਾਂਜੀ।
ਮੈਂ ਬਾਹਰ ਵੇਖਣ ਡਿਆ, ਇੱਥੇ ਬੈਠੀ।
ਹਾਂਜੀ, ਉੱਥੇ ਬਸ ਇੱਥੇ ਹੀ ਆ ਕੇ ਬਹਿ ਗਈ।
ਤੂੰ ਤੇ ਟੈਨਸ਼ਨ ਜ਼ਿਆਦਾ ਹੀ ਲੈ ਲਈ ਮੈਨੂੰ ਲੱਗਣ ਡਿਆ।
ਟੈਨਸ਼ਨ ਫਿਰ ਹੁੰਦੀ ਆ, ਕੀ ਕਰ ਲੈਣਾ ਫਿਰ।
ਉਹ ਟੈਨਸ਼ਨ ਤੇ ਹੁੰਦੀ ਐ ਸ਼ਦੈਣੇ, ਨਿਆਣਿਆਂ ਦੇ ਸਾਹਮਣੇ ਇਦਾਂ ਨਹੀਂ ਕਰੀਦਾ ਹੁੰਦਾ।
ਉਹ ਮੈਂ ਤੇ ਆਖਿਆ ਉਹ ਕਿਹੜਾ ਇੱਥੇ ਹੈਗਾ ਆ, ਲੱਗਦਾ ਉਹ ਤੇ ਅੰਦਰ ਪਿਆ ਸੀ ਲੰਮੇ, ਤੇ ਮੈਂ ਵੇਖਿਆ ਹੀ ਨਹੀਂ। ਤੇ ਹੁਣ ਤੁਹਾਨੂੰ ਪਤਾ ਹੀ ਹੈ ਫਿਰ, ਇੰਨਾ ਕੁ ਅਸੀਂ ਸੌਦਾ ਲਿਆਉਂਦੇ ਹੁੰਦੇ ਕਿੰਨਾ, ਤੇ ਹੁਣ ਥੋੜਾ ਜਿਹਾ ਵੇਖ ਕੇ ਤੇ ਆਪਣੇ ਆਪ ਹੀ ਰੋਣ ਨਿਕਲ ਆਇਆ, ਕੀ ਕਰਦੀ ਫਿਰ।
ਚੱਲ ਕੋਈ ਗੱਲ ਨਹੀਂ, ਦਿਨ ਚੰਗੇ ਮਾੜੇ ਆਉਂਦੇ ਰਹਿੰਦੇ ਆ, ਆਪੇ ਬਦਲ ਜਾਣਗੇ। ਤੇ ਇਦਾਂ ਰੋਇਆਂ ਤੇ ਨਹੀਂ ਕੁਛ ਹੋਣਾ। ਉਹਦੇ ਦਿਲ ਤੇ ਕੀ ਬੀਤਣੀ ਹੈ ਵੀ ਮੇਰੇ ਮਾਂ ਪਿਓ ਇੰਨੇ ਜੋਗੇ ਵੀ ਨਹੀਂ। ਉਹਦੇ ਪਤਾ ਇਹ ਕਿੱਡੀ ਸੱਟ ਲੱਗਣੀ ਦਿਲ 'ਚ।
ਲੱਗਣੀ ਤੇ ਹੈਗੀ ਆ, ਹੁਣ ਮੈਂ ਕੀ ਕਰਾਂ, ਮੈਂ ਕਿਹੜਾ ਜਾਣ ਬੁੱਝ ਕੇ ਕੀਤਾ। ਇਹ ਤਾਂ ਤੁਹਾਨੂੰ ਵੀ ਪਤਾ ਹੀ ਹੈ ਨਾ।
ਜਾਣ ਬੁੱਝ ਕੇ ਤੇ ਨਹੀਂਗਾ ਕੀਤਾ, ਮੈਨੂੰ ਵੀ ਲੱਭਦਾ ਵਾ, ਪਰ ਤਾਂ ਹੀ ਤੇ ਮੈਂ ਉਦੋਂ ਚੁੱਪ ਕਰਕੇ ਚਲ ਗਿਆ ਉੱਠ ਕੇ। ਸਹੀ ਹੈ, ਪਰ ਇਦਾਂ ਨਹੀਂ ਚੰਗਾ ਲੱਗਦਾ। ਮੈਨੂੰ ਵੀ ਪਤਾ ਵਾ ਤੇ ਤੈਨੂੰ ਵੀ ਪਤਾ ਵਾ।
ਮੈਨੂੰ ਲੱਗਦਾ ਨਹੀਂ ਕਿ ਸਾਡੇ ਦਿਨ ਬਦਲਣਗੇ, ਸਾਡੇ ਨਹੀਂ ਬਦਲਣੇ।
ਜੇ ਆਪਣੇ ਹੱਥ ਵੱਸ ਤੇ ਹੈ ਨਹੀਂ ਆ, ਜੇ ਬਦਲਨੇ ਹੋਏ ਤੇ ਉਹਨੇ ਹੀ ਬਦਲਨੇ ਆ ਉੱਪਰ ਵਾਲੇ ਨੇ, ਤੇ ਜੇ ਨਹੀਂ ਬਦਲਨੇ ਤੇ ਉਹ ਵੀ ਉਹਦੇ ਹੱਥ ਵੱਸ ਆ।
ਹਮ।
ਜੇ ਆਪਣੇ ਬੰਦੇ ਦੇ ਹੱਥ ਵੱਸ ਹੋਵੇ ਤੇ ਮੈਂ ਅੱਜ ਨੂੰ ਅਰਬਪਤੀ ਨਾ ਬਣ ਜਾਂਦਾ।
ਇਹ ਤੇ ਗੱਲ ਹੈਗੀ ਆ, ਹੁਣ ਤੁਹਾਨੂੰ ਪਤਾ ਹੀ ਹੈ ਫਿਰ, ਹੋ ਹੀ ਜਾਂਦਾ ਏਦਾਂ, ਫਿਰ ਕੀ ਕਰ ਲੈਣਾ।
ਉਹ ਸਿਆਣੇ ਕਹਿੰਦੇ ਜਿੱਥੇ ਰੱਬ ਰੱਖੇ ਨਾ ਉੱਥੇ ਰਹਿਣਾ ਚਾਹੀਦਾ।
ਉੱਥੇ ਹੀ ਰਹਿਣ ਡੇ ਅਸੀਂ ਕਿਹੜਾ ਕੋਈ ਜਾਂ ਬਹੁਤੀਆਂ ਛਾਲਾਂ ਮਾਰਨ ਡੇ ਜਾਂ ਕੀ ਕਰਨ ਡੇ ਆ, ਉੱਥੇ ਹੀ ਆ।
ਜੋ ਉਹਨੇ ਕਰਨਾ ਵਾ ਨਾ ਉਹਨੇ ਕਰਨਾ ਹੀ ਕਰਨਾ ਵਾ। ਉਹ ਅਸੀਂ ਹੱਸ ਕੇ ਜਰੀਏ ਜਾਂ ਅਸੀਂ ਰੋ ਕੇ ਜਰੀਏ।
ਇਹ ਤੇ ਗੱਲ ਹੈਗੀ ਹੈ, ਜਿਹੜੀ ਪਈ ਹੁਣ ਕੱਟਣੀ ਤੇ ਪੈਣੀ ਹੈ। ਕੀ ਕਰ ਲੈਣਾ ਫਿਰ ਹੁਣ।
ਨਾਲੇ ਨਿਆਣਿਆਂ ਸਾਹਮਣੇ ਇਦਾਂ ਨਹੀਂ ਕਰੀਦਾ ਹੁੰਦਾ। ਉਹ ਨਿਆਣਿਆਂ ਦੇ ਦਿਲ ਜਿਹੜੇ ਆ ਕਮਜ਼ੋਰ ਹੁੰਦੇ ਆ। ਸਹੀ ਆ, ਉਹਨੇ ਸੋਚਣਾ ਵੀ ਮੇਰੇ ਮਾਂ ਪਿਓ ਸੌਦੇ ਜੋਗੇ ਵੀ ਹੈ ਨਹੀਂ, ਮੇਰੀ ਫੀਸ ਵੀ ਫੜ ਕੇ ਦਿੰਦੇ ਆ। ਹੂੰ ਤੇ ਕੀ ਸੋਚਦਾ ਹੋਣਾ।
ਮੇਰੇ ਕਿਹੜੇ ਵੱਸ ਦੀ ਗੱਲ ਆ, ਜਦੋਂ ਹਾਲਾਤ ਮਾੜੇ ਹੋਣ ਰੋਣ ਤੇ ਆਪਣੇ ਆਪ ਹੀ ਨਿਕਲ ਆਉਂਦਾ।
ਫਿਰ ਜਿਨ੍ਹਾਂ ਦੇ ਹਾਲਾਤ ਮਾੜੇ ਆ ਉਹ ਬੈਠੇ ਰੋਂਦੇ ਹੀ ਰਹਿਣ।
ਰੋਂਦੇ ਤੇ ਨੇ ਰਹਿਣ, ਪਰ ਕੀ ਕਰਨਾ ਵਾ।
ਜੇ ਰੋਇਆਂ ਜ਼ਿੰਦਗੀਆਂ ਬਦਲਦੀਆਂ ਹੁੰਦੀਆਂ ਨਾ ਤੇ ਦੁਨੀਆ ਰੋ ਰੋ ਹੀ ਬਦਲ ਲੈਂਦੀ।
ਇਹ ਤੇ ਗੱਲ ਸਹੀ ਆ, ਹੁਣ ਜਿੱਦਾਂ ਰੱਬ ਨੇ ਰੱਖਿਆ ਓਦਾਂ ਰਹਿਣਾ ਹੀ ਪੈਣਾ।
ਰੋਂਦੇ ਤੇ ਲੋਕੀ ਮਰਨ ਵਾਲੇ ਨੂੰ ਵੀ ਬੜਾ ਵਾ, ਉਹ ਮੁੜ ਆਉਂਦਾ?
ਨਹੀਂ, ਉਹ ਤੇ ਜਿਹੜਾ ਰੱਬ ਲੈ ਗਿਆ ਉਹਨੇ ਕਿੱਥੋਂ ਮੁੜ ਆਉਣਾ ਵਾ।
ਤੇ ਬਸ ਫਿਰ ਜਦੋਂ ਰੱਬ ਦੇ ਹੱਥ ਵੱਸ ਆ ਤੇ ਫਿਰ ਇਹ ਵੀ ਤੇ ਗੱਲਾਂ ਰੱਬ ਦੇ ਹੱਥ ਵੱਸ ਆ, ਦਿਨ ਚੰਗੇ ਮਾੜੇ।
ਹਮ। ਚੱਲ ਕੋਈ ਨੀ, ਅੱਗੇ ਤੋਂ ਧਿਆਨ ਰੱਖੂੰਗੀ, ਉਹਦੇ ਸਾਹਮਣੇ ਨਹੀਂ ਕਰਦੀ, ਹੁਣ ਤੁਹਾਨੂੰ ਪਤਾ ਹੀ ਹੈ ਫਿਰ। ਹੋ ਜਾਂਦਾ।
ਉਹ ਨਹੀਂ, ਮੈਂ ਤੇਰੇ ਨਾਲ ਨਾਰਾਜ਼ ਨਹੀਂ ਗਾ, ਬਸ ਮੈਂ ਤੈਨੂੰ ਇਹ ਕਹਿਣ ਡਿਆ ਵਾਂ ਵੀ ਥੋੜ੍ਹਾ ਜਿਹਾ ਵੀ ਆ ਮਨ ਨੂੰ ਤਗੜਾ ਕਰੋ, ਆਪਣੇ ਦਿਲ ਨੂੰ।
ਹਮ।
ਸਾਰੇ ਹਾਲਾਤਾਂ ਨਾਲ ਲੜਨਾ ਸਿੱਖਣਾ ਚਾਹੀਦਾ ਵਾ।
ਜੇ ਅੱਜ ਮਾੜੇ ਆ, ਕੱਲ ਨੂੰ ਚੰਗੇ ਵੀ ਆ ਸਕਦੇ, ਹੋ ਸਕਦਾ ਇਹ ਤੋਂ ਵੀ ਮਾੜੇ ਹੋ ਜਾਣ, ਫੇਰ ਕੀ ਕਰ ਲਾਂਗੇ ਆਪਾਂ?
ਇਹ ਤੇ ਗੱਲ ਹੈਗੀ ਹੈ, ਰੱਬ ਦੇ ਰੰਗਾਂ ਦਾ ਕੋਈ ਪਤਾ ਨਹੀਂ ਹੈ ਕਿਹੜੇ ਵੇਲੇ ਕੀ ਹੋਣਾ।
ਉਹੀ ਹੈ ਨਾ ਫਿਰ।
ਹਾਂ, ਚਲ ਕੋਈ ਨੀ, ਅੱਗਾਂ ਤੋਂ ਮੈਂ ਧਿਆਨ ਰੱਖੂੰਗੀ, ਕੋਈ ਗੱਲ ਨੀ, ਉਹਦੇ ਸਾਹਮਣੇ ਨੀ ਕੋਈ ਗੱਲ ਕਰਦੀ ਮੈਂ।
ਆਹੋ, ਚੱਲ ਠੀਕ ਆ, ਉੱਠ ਫਿਰ, ਬਣਾ ਲਾ ਚਾਹ ਪਾਣੀ ਫਿਰ। ਵੀਰ ਕਿੱਥੇ ਗਿਆ ਵਾ?
ਬਣਾਉਣੀ। ਵੀਰ ਪਤਾ ਨੀ ਬਾਹਰ ਨੂੰ ਚਲ ਗਿਆ ਜੇ।
ਚੱਲ ਠੀਕ ਆ।
ਹਾਂਜੀ। ਚਲ ਕੋਈ ਨੀ, ਬਣਾਉਣੀ ਮੈਂ ਚਾਹ।
ਮੰਮੀ, ਬਾਹਰ ਚੱਲਾਂ ਜੇ ਮੈਂ।
ਕਿੱਥੇ ਬਾਹਰ ਚੱਲਿਆ?
ਬਾਹਰ ਗਰਾਊਂਡ 'ਚ।
ਨਹੀਂ, ਅਜੇ ਕੱਲ ਤੂੰ ਕੱਲ ਦਾ ਗਿਆ ਤੇ ਹੁਣੇ ਘੰਟਾ ਨਹੀਂ ਹੋਇਆ ਤੈਨੂੰ ਆਏ ਨੂੰ ਘਰ, ਤੇ ਹੁਣ ਬਾਹਰ ਕੀ ਕਰਨ ਜਾਣਾ?
ਤੇ ਘਰ ਕੀ ਕਰਨਾ ਵਾ ਬਾਹਰ? ਨਾਲੇ ਮੈਂ ਫੋਨ ਵਿਖਾ ਕੇ ਆਵਾਂ, ਉਹ ਬੜਾ ਬੋਲਦੇ ਸੀ ਉਦੋਂ ਤੇਰੇ ਕੋਲ ਫੋਨ ਨਹੀਂ, ਹੁਣ ਮੈਂ ਫੋਨ ਵਿਖਾ ਕੇ ਆਉਣਾ ਨਾ ਕਿ ਮੈਂ ਵੀ ਲੈ ਲਿਆ ਵਾ।
ਅੱਛਾ। ਨਹੀਂ ਵਿਖਾਉਣਾ ਜ਼ਰੂਰੀ ਹੈ ਕੋਈ?
ਤੇ ਫਿਰ ਕੀ ਆ, ਮੁੰਡਿਆਂ 'ਚ ਵਿਖਾਈਦਾ ਹੀ ਆ।
ਅੱਛਾ।
ਹਾਂ।
ਐਵੇਂ ਗਵਾ ਗੂ ਨਾ ਆਵੀਂ ਚਾ ਚਾ ਨਾਲ।
ਇਹ ਕਿਉਂ ਗਵਾਉਣਾ ਵਾ? ਮੇਰੇ ਕੋਲ ਹੀ ਰਹਿਣਾ, ਮੈਂ ਨਿਆਣਾ ਥੋੜ੍ਹਾ ਦੱਸ ਗਵਾਉਂਗਾ ਐਵੇਂ ਆਪਣੇ ਕੋਲੋਂ ਹੀ।
ਹੂੰ। ਡੇਜੀ ਤੇਰੇ ਨਾਲ ਪਹਿਲੋਂ ਤੁਰ ਪਈ ਆ ਵੀ ਚੱਲ ਮੈਨੂੰ ਕੱਲ ਦਾ ਬਾਹਰ ਨਹੀਂ ਖੜਿਆ ਤੇ ਮੈਨੂੰ ਘੁਮਾ ਕੇ ਲਿਆ।
ਕੋਈ ਨਹੀਂ, ਉਹਨੂੰ ਵੀ ਨਾਲ ਹੀ ਲੈ ਜਾਨਾ ਬਾਹਰ, ਫਿਰ ਕੀ ਆ, ਨਾਲੇ ਘੁੰਮ ਆਉਣਾ ਮੈਂ। ਮੈਂ ਘਰ ਕੀ ਕਰਨਾ ਨਾਲੇ ਯਾਰ ਐਵੇਂ।
ਕੱਲ ਦਾ ਘੁੰਮਣ ਹੀ ਗਿਆ ਸੀ।
ਤੇ ਫਿਰ ਹੁਣ ਘਰ ਕੀ ਕਰਾਂ ਦੱਸੋ?
ਉਹ ਚਾਅ ਨਹੀਂ ਲੱਥਾ ਤੇਰਾ ਘੁੰਮ ਘੁੰਮ ਕੇ?
ਜੇ ਕੋਈ ਕੰਮ ਹੈਗਾ ਤੇ ਦੱਸੋ।
ਚੱਲ ਸਬਜ਼ੀ ਬਣਾ, ਰੋਟੀਆਂ ਪਕਾ।
ਤੇ ਇਹ ਤੁਹਾਡਾ ਕੰਮ ਹੈ, ਕੁੜੀਆਂ ਵਾਲੇ ਕੰਮ ਮੈਂ ਥੋੜ੍ਹਾ ਨਾ ਕਰਨੇ ਆ।
ਅੱਛਾ, ਖਾਣ ਦਾ ਪਤਾ ਤੇ ਕਰਨ ਦਾ ਨਹੀਂ ਪਤਾ।
ਤੇ ਖਾਣਾ ਹੁਣ ਖਾਣਾ ਨਹੀਂ ਆ, ਹੁਣ ਬੰਦੇ ਕੀ ਖਾਏ ਜੇ ਰੋਟੀ ਦੇਣੀ ਤੁਸੀਂ ਇਹ ਇੱਕ ਦੇ ਚੀਜ਼ ਦਿੰਦੇ ਉਹ ਵੀ ਰੋ ਰੋ ਕੇ। ਕਰੋ ਕੰਮ ਆਪਣਾ ਤੇ ਮੈਂ ਵੀ ਜਾਵਾਂ ਘੁੰਮਣ ਫਿਰਨ। ਹੂੰ ਬਈ ਮੇਰੀ ਗੱਲ ਸੁਣ ਤੇ ਇੱਧਰ ਸਲਾਹ ਦੇਵਾਂ ਇੱਕ।
ਅੱਛਾ।
ਆਇਆ ਬਹਿ।
ਚੰਗੀ ਜੀ ਦੇਈ।
ਚੰਗੀ ਦਵਾਂਗਾ।
ਤੇਰੀਆਂ ਸਲਾਹਾਂ ਨੂੰ ਮਹਿੰਗੀਆਂ ਪੈਂਦੀਆਂ ਵਾ।
ਕਿੰਨੀਆਂ ਕੁ ਮਹਿੰਗੀਆਂ ਪੈ ਗਈਆਂ?
ਅੱਗੇ ਆ ਅੱਸੀ ਨੱਬੇ ਚ ਤੇ ਪੈ ਗਈ ਆ।
ਤੇ ਫਿਰ ਕੀ ਆ, ਮੇਰੀ ਗੱਲ ਸੁਣੋ, ਤੁਸੀਂ ਕੰਮ ਕਿਉਂ, ਪੈਸੇ ਤੁਹਾਡੇ ਕੋਲ ਹੈਗੇ ਆ ਤੇ ਕੰਮ ਵਾਲੀ ਰੱਖ ਲਓ, ਐਵੇਂ ਹੀ ਗਰਮੀ 'ਚ ਖੱਪਦੇ ਰਹਿੰਦੇ, ਸੁੱਖ ਲਓ ਸਗੋਂ।
ਹੂੰ। ਨਹੀਂ, ਮੈਂ ਨਹੀਂ ਕੰਮ ਵਾਲੀ ਰੱਖਣੀ, ਮੈਂ ਆਪੇ ਹੀ ਕੰਮ ਕਰਨਾ ਆਪਣਾ, ਨਾਲ ਤੈਨੂੰ ਡਾਉਣਾ।
ਤੇ ਫਿਰ ਕੀ ਸਫਾਈ ਲਈ ਰੱਖ, ਸਫਾਈ ਲਈ ਰੱਖ। ਮੈਂ ਕਿਉਂ ਕਰਾਂ ਕੋਈ ਕੁੜੀਆਂ ਵਾਲੇ ਕੰਮ ਮੈਂ ਨਹੀਂ ਕਰਨੇ, ਤੁਸੀਂ ਕੰਮ ਵਾਲੀ ਰੱਖੋ, ਨਹੀਂ ਤੇ ਮੈਂ ਲੱਭ ਦਿੰਦਾ ਤੁਹਾਨੂੰ।
ਅੱਛਾ।
ਤੇ ਸੁੱਖ ਦੇ ਲਓ, ਫਿਰ ਕੀ ਫਾਇਦਾ ਇੰਨੇ ਪੈਸਿਆਂ ਦਾ ਕਮਾਈ ਕਰਨ ਡਿਆ ਬਾਪੂ ਸਾਡਾ, ਸੁੱਖ ਲੈ।
ਆਹੋ, ਬਾਪੂ ਤੇ ਬਸ ਇਹ ਡਾਉਣ ਵਾਸਤੇ ਡਿਆ ਨਾ ਕਮਾਈ ਕਰਨ ਵੀ ਬਸ ਅਸੀਂ ਡਾਈ ਜਾਈਏ।
ਵੀ ਲੈ ਘਰ ਤੇ ਹੁਣ ਬੰਦਾ ਕੰਮ ਕਰਨ ਦੀ ਲਾ ਤੇ ਸਕਦਾ, ਇਹ ਕਿਹੜੇ ਫਾਲਤੂ ਆ। ਤੁਸੀਂ ਕਰੋ ਤੇ ਲਾਓ ਤੇ ਆਪਣਾ ਆਰਾਮ ਨਾਲ, ਤੁਸੀਂ ਵੀ ਫੋਨ ਲੈ ਲਓ ਨਵਾਂ ਤੇ ਵੇਖਿਆ ਕਰੋ ਆਰਾਮ ਨਾਲ।
ਕੋਈ ਗੱਲ ਨੀ। ਬਸ ਠੀਕ ਆ, ਸਰ ਗਿਆ। ਅੱਸੀ ਨੱਬੇ ਦਾ ਤੂੰ ਲਿਆ ਤੇ ਹੁਣ ਬਾਕੀ ਪੈਸੇ ਮੈਂ ਫੋਨ ਤੇ ਲਾਵਾਂ, ਕੋ ਕੰਮ ਵਾਲੀਆਂ ਨੂੰ ਦੇਈਏ।
ਫਿਰ ਕੀ ਸਰ ਗਿਆ? ਕੋਈ ਨਹੀਂ ਤੁਹਾਨੂੰ ਫਿਰ ਕੀ ਆ, ਕੰਮ ਵਾਲੀਆਂ ਚਲੋ ਫੋਨ ਨਾ ਲਓ, ਕੰਮ ਵਾਲੀਆਂ ਲਾ ਲਓ, ਕੰਮ ਵਾਲੀਆਂ।
ਕੰਮ ਕੰਮ ਵਾਲੀਆਂ ਲਾ ਲਓ ਕਿ ਇੱਕ ਕੰਮ ਵਾਲੀ ਇੱਥੇ ਹੈਗੇ ਸਾਡਾ ਚੰਗਾ ਦਹਾਂ ਜੀਆਂ ਦਾ ਕੰਮ।
ਤੇ ਚਲੋ ਫਿਰ ਰਸੋਈ ਦਾ ਕੰਮ ਤੁਸੀਂ ਕਰ ਲਿਆ ਕਰੋ, ਬਾਪ ਸਫਾਈ ਦਾ ਉਹ ਕਰ ਲਿਆ ਕਰਨਗੀਆਂ।
ਠੀਕ ਆ।
ਆਹੋ, ਇੱਦਾਂ ਕਰ ਲਓ ਤੁਸੀਂ, ਮੈਂ ਲੱਭ ਦੇਣਾ ਤੁਹਾਨੂੰ।
ਹੂੰ।
ਲਾਉਣ ਵਾਲੇ ਤੇ ਬਣੋ, ਕਰ ਲਓ ਸਲਾਹ ਪਾਪਾ ਨਾਲ, ਫਿਰ ਲੱਭ ਲੈਨੇ ਆ, ਕੋਈ ਨਹੀਂ।
ਨਹੀਂ ਨਹੀਂ, ਕੰਮ ਵਾਲੀ ਨਹੀਂ ਲਾਉਣੀ, ਮੈਂ ਆਪ ਹੀ ਕਰਨਾ ਕੰਮ ਆਪਣਾ।
ਕਰ ਲਓ ਫਿਰ, ਬਾਅਦ ਚ ਮੈਨੂੰ ਕਿਉਂ ਕਹਿੰਦੇ ਜੇ ਸਫਾਈ ਵੱਲੋਂ।
ਆਹੋ, ਤੇ ਤੂੰ ਹੁਣ ਵਿਹਲਾ ਰਹੀ ਬੈਠਾ ਰਹਿਣਾ, ਤੇ ਜੇ ਮੇਰੇ ਲਾਗੋਂ ਥੋੜਾ ਬਹੁਤਾ ਕਰਾ ਦੇਂਗਾ ਤੇ ਤੂੰ ਕਿਹੜਾ ਲਿੱਸਾ ਹੋ ਜਾਣਾ ਵਾ।
ਉਹ ਨਹੀਂ, ਮੇਰੇ ਤੋਂ ਨਹੀਂ ਹੁੰਦਾ ਇਹੋ ਜਿਹੇ ਕੰਮ।
ਅੱਛਾ, ਬਾਹਰ ਫਿਰਿਆ ਜਾਂਦਾ ਵਾ।
ਆਹੋ। ਆਹੋ, ਉਹ ਤੇ ਫਿਰ ਫਿਰਨਾ ਹੀ ਬਾਹਰ, ਫਿਰ ਘਰ ਕੀ ਕਰੇ ਬੰਦਾ? ਆਹ ਕੰਮ ਮੇਰੇ ਤੋਂ ਨਹੀਂ ਹੁੰਦੇ।
ਖਰਚੇ ਕਰਾਉਣੇ ਆ ਵੱਡੇ ਵੱਡੇ।
ਦੂਜੇ ਕੰਮ ਕਹਿ ਦੋ ਜਿਹੜੇ ਸ਼ਹਿਰ ਸ਼ੁਰ ਜਾਣ ਵਾਲੇ, ਉਹ ਮੈਂ ਕਰ ਲਾਂਗਾ, ਇਹੋ ਜਿਹੇ ਕੰਮ ਨਹੀਂ ਹੁੰਦੇ ਮੇਰੇ ਤੋਂ।
ਅੱਛਾ, ਠੀਕ ਆ।
ਹਾਂ, ਤੇ ਬਾਹਰ ਹੁਣ ਬੰਦੇ ਨੇ ਜਾਣਾ ਹੀ ਆ, ਘਰ ਬੰਦਾ ਬੋਰ ਹੁੰਦਾ, ਨਾਲੇ ਵੱਖਰਾ ਦਿਮਾਗ ਐਵੇਂ ਸੋਚੀ ਜਾਣਾ ਵਿਹਲੇ ਬੈਠੇ।
ਹੂੰ।
ਕੋਈ ਨਹੀਂ।
ਅਸੀਂ ਵੀ ਰਹਿੰਦੇ, ਅਸੀਂ ਨਹੀਂ ਸੋਚਦੇ।
ਤੁਸੀਂ ਫਿਰ ਹੁਣ ਲੰਘ ਲੰਘ ਗਈ ਤੁਹਾਡੀ, ਸਾਨੂੰ ਵੀ ਟੈਨਸ਼ਨਾਂ ਵਾ ਐਵੇਂ ਹੀ।
ਸਾਨੂੰ ਟੈਨਸ਼ਨ ਆ, ਤੁਹਾਨੂੰ ਕੋਈ ਨਹੀਂ ਟੈਨਸ਼ਨ।
ਕੋਈ ਨਹੀਂ, ਮੈਨੂੰ ਵੀ ਬੜੀਆਂ ਟੈਨਸ਼ਨਾਂ, ਮੈਂ ਬਾਹਰ ਜਾਣਾ ਹਜੇ।
ਹੂੰ, ਠੀਕ ਆ।
ਹਾਂ। ਕੋਈ ਨਹੀਂ, ਤੁਸੀਂ ਕਰੋ ਕੰਮ ਵਾਲੀ ਲਾਉਣੀ ਲਾਓ। ਮੇਰੀ ਗੱਲ ਸੁਣ, ਮੇਰੀ ਗੱਲ ਤੇ ਗੌਰ ਕਰ, ਸੁੱਖ ਲਏਂਗੀ, ਲਵਾ ਲਾ ਕੰਮ ਵਾਲੀ, ਚੰਗੀ ਰਹੇਗੀ, ਨਾਲ ਰੈਸਟ ਕਰਿਆ ਕਰੇਂਗੀ। ਕੀ ਫਾਇਦਾ ਪੈਸੇ ਕਿਹੜੇ ਤੂੰ ਨਾਲ ਲੈ ਜਾਣੇ ਆ, ਇੱਥੇ ਰਹਿਣੇ ਆ, ਸਗੋਂ ਸੁੱਖ ਲੈ ਲਾ, ਚੰਗੀ ਰਹੇਂਗੀ।
ਹੂੰ, ਠੀਕ ਆ।
ਆਹੋ, ਮੇਰੀ ਗੱਲ ਦਾ ਗੌਰ ਕਰ, ਚੰਗੀ ਰਹੇਂਗੀ।
ਹੂੰ,
ਆਹੋ, ਮੈਂ ਚੱਲਾਂ ਹੀ ਬਾਹਰ। ਬਾਕੀ ਤੇ ਜੇ ਤੂੰ ਲਵਾ ਲਾ ਕੰਮ ਵਾਲੀ ਤੇ ਆਰਾਮ ਨਾਲ ਰੈਸਟ ਕਰਿਆ ਕਰੀ ਤੇ ਨਜ਼ਾਰੇ ਲੈ।
ਚੰਗਾ।
ਚੰਗਾ ਕੀ ਹੋਰ, ਚੱਲਾਂ ਹੀ ਮੈਂ ਬਾਹਰ।
ਤੂੰ ਬਸ ਪਾ ਮਾਂ ਨੂੰ ਫੁੱਲੀਆਂ।
ਫੇਰ ਕੀ ਆ।
ਆਹੋ, ਕਿੱਡਾ ਚਲਾਕ ਮੁੰਡਾ ਈ।
ਚੱਲ ਡੇਜੀ ਆ ਜਾ। ਕਿੱਦਾਂ ਵੀਰ?
ਵਧੀਆ ਰਾਜਦੀਪ, ਤੂੰ ਸੁਣਾ?
ਠੀਕ ਹੈ, ਇੱਥੇ ਬੈਠਾ ਤੂੰ?
ਕੁਛ ਨੀ, ਏਦਾਂ ਹੀ ਬਸ, ਮੌਸਮ ਵਧੀਆ ਨਾਲੇ ਮੈਂ ਵਿਹਲਾ ਸੀ ਤੇ ਮੈਂ ਆ ਕੇ ਬਹਿ ਗਿਆ।
ਹੈਂ? ਆਹੋ, ਹਵਾ ਵਗਣ ਡਈ ਵਾਕਿਆ ਵਧੀਆ ਵਾ।
ਹੂੰ।
ਤੇ ਉਹ ਮੈਂ ਕਿਹਾ ਫੋਨ ਲੈਂਦਾ ਸੀ ਯਾਰ, ਮੈਂ ਤੈਨੂੰ ਦੱਸਿਆ ਨਹੀਂ ਉਦੋਂ ਜਦੋਂ ਮੈਂ ਆਹ ਫੋਨ ਫੋਨ ਲੈ ਕੇ ਆਇਆ ਨਵਾਂ।
ਨਾ, ਮੈਨੂੰ ਨੀ ਪਤਾ। ਬੜਾ ਸੋਹਣਾ ਰਾਜਦੀਪ।
ਹਾਂ।
ਕਿੰਨੇ ਕੁ ਦਾ ਵਾ?
ਇਹ ਵਾਹਵਾ ਹੀ ਮਹਿੰਗਾ ਵਾ, ਤੂੰ ਕਰਨਾ ਪੁੱਛ ਕੇ ਛੱਡ ਯਾਰ। ਹੋਰ ਸੁਣਾ ਤੂੰ ਗੱਲਬਾਤ।
ਫਿਰ ਵੀ।
ਉਹ ਛੱਡ, ਤੂੰ ਕਰਨਾ ਪੁੱਛ ਕੇ, ਤੂੰ ਇੱਦਾਂ ਸੁਣਾ ਗੱਲਬਾਤ।
ਹੂੰ, ਵਧੀਆ ਵਧੀਆ, ਲਿਆ ਫੜਾ ਭਲੇ ਵੇਖੀਏ ਚਲਾ ਕੇ।
ਉਹ ਨਹੀਂ ਯਾਰ, ਤੂੰ ਕੀ ਕਰਨਾ ਵਾ, ਐਵੇਂ ਡਿੱਗ ਜੇਗਾ ਬਾਅਦ ਚੋਂ, ਮਹਿੰਗਾ ਬੜਾ ਯਾਰ ਸਪੇਅਰ ਪਾਰਟ ਇਹਦਾ।
ਹਾਂ।
ਫਿਰ ਉਹ ਪੈਸੇ ਬੜੇ ਲੱਗਦੇ ਐਵੇਂ, ਫਿਰ ਤੇਰੇ ਜੁੰਮੇ ਪਊਗਾ, ਨਾਲੇ ਬਾਅਦ 'ਚ ਮੈਨੂੰ ਘਰਦਿਆਂ ਨੇ ਵੀ ਨੀ ਬਣਾ ਕੇ ਦੇਣਾ। ਤੂੰ ਇੱਦਾਂ ਹੀ ਕਰ ਲਾ, ਇੱਦਾਂ ਹੀ।
ਕੋਈ ਨੀ, ਚੱਲ ਕੋਈ ਨੀ।
ਫੋਟੋ ਫਾਟੋ ਬੜੀ ਸਾਫ਼ ਖਿੱਚਦਾ ਵਾ, ਤਾਂ ਹੀ ਮੈਂ ਇੰਨੇ ਵਧੀਆ ਲਿਆਂਦਾ ਵੇ।
ਮੈਂ ਅੱਗੇ ਪੁੱਛਣਾ ਸੀ ਵੀ ਫੋਟੋ ਵਾਹਵਾ ਹੀ ਸਾਫ਼ ਖਿੱਚਦਾ ਹੋਣਾ ਹੈ ਨਾ।
ਹਾਂ, ਬੜੀ ਵਧੀਆ, ਬੜੀ ਕਲੈਰਟੀ ਇਹਦੀ।
ਹੂੰ।
ਹਾਂ, ਆਈਫੋਨ ਫੋਰਟੀਨ ਆ।
ਫੋਰਟੀਨ।
ਹਾਂ।
ਠੀਕ ਠੀਕ, ਇਹ ਬੜੇ ਮਹਿੰਗੇ ਆ ਨਾ ਫਿਰ ਤੇ।
ਆਹੋ, ਮਹਿੰਗੇ ਹੀ ਆ। ਤੇਰੇ ਕੋਲ ਨਹੀਂ ਹੈਗਾ ਕੋਈ ਫੋਨ?
ਨਾ, ਮੈਂ ਅਜੇ ਰੱਖਿਆ ਹੀ ਨਹੀਂ ਕੋਈ।
ਕਿਉਂ?
ਅਜੇ ਲੋੜ ਹੀ ਨਹੀਂ ਕੋਈ ਪੈਂਦੀ।
ਲੈ ਲੋੜ ਪੈਂਦੀ ਅੱਜ ਕੱਲ੍ਹ, ਤੂੰ ਬੰਦਾ ਫੋਨ ਫਾਨ ਹੀ ਕਰ ਦਿੰਦਾ ਹੁੰਦਾ ਕਿਸੇ ਨੂੰ। ਤੂੰ ਲੈ ਸ਼ਰ ਰੱਖ ਸ਼ਰ ਨੋਰਮ।
ਆਹੋ, ਕੋਈ ਨੀ, ਵੇਖਾਂਗੇ ਜਦੋਂ ਕਦੇ ਹੱਥ ਪਊ।
ਆਹੋ, ਚੱਲ ਨੋਰਮਲ ਹੀ ਰੱਖ ਸ਼ਰ, ਕੀ ਲੋੜ ਆ ਐਡੀ।
ਹੂੰ। ਹਾਂ, ਕੋਈ ਨੀ ਰੱਖ। ਹਾਂ।
ਚੱਲ ਵੀਰ, ਫੋਨ ਮਹਿੰਗਾ ਨਹੀਂ, ਸਸਤਾ ਜਿਹਾ ਲੈ ਸ਼ਰ, ਲੋੜ ਪੈ ਰਹਿੰਦੀ ਆ।
ਆਹੋ, ਜਦੋਂ ਟਾਈਮ ਹੋਊਗਾ ਉਦੋਂ ਉਹ ਵੀ ਮਿਲ ਜੂਗਾ।
ਆਹੋ, ਚੱਲ ਲੈ ਸ਼ਰ, ਇਹ ਵਧੀਆ ਹੁੰਦਾ ਵਾ ਯਾਰ।
ਹਾਂ।
ਹੁਣ ਮੈਨੂੰ ਤੇ ਮੁੰਡੇ ਚੱਲ ਬੋਲਦੇ ਹੀ ਬੋਲਦੇ, ਉਹਨਾਂ ਕੋਲ ਹੈਗਾ ਸੀ ਆਈਫੋਨ, ਮੈਂ ਤੇ ਤਾਂ ਲਿਆ ਯਾਰ। ਉਹ ਮਿਹਣੇ ਮੂਹਣੇ ਮਾਰ, ਆਹੋ ਮਿਹਣੇ ਮੂਹਣੇ ਮਾਰਦੇ, ਮੈਂ ਕਿਹਾ ਚੱਲ ਲੈ ਛੱਡਦੇ ਆ।
ਹਾਂ ਹਾਂ, ਉਹ ਤਾਂ ਹੈ। ਠੀਕ ਠੀਕ ਆ।
ਆਹੋ, ਮੈਨੂੰ ਉੱਦਾਂ ਲੋੜ ਤੇ ਨਹੀਂ, ਬਾਕੀ ਨਾਲੇ ਮੈਂ ਘਰੇ ਕਿਹਾ ਇੱਕ ਦੋ ਵਾਰੀ ਤੇ ਉਹਨਾਂ ਲਿਆ ਤਾ ਵਾ।
ਆਹੋ ਆਹੋ, ਤੈਨੂੰ ਤੇ ਲੈ ਦਿੰਦੇ ਆ ਨਾ ਚੀਜ਼ ਜਿਹੜੀ ਵੀ ਤੂੰ ਕਹੇ।
ਆਹੋ, ਇਹ ਗੱਲ ਹੈ ਹੀ ਆ ਯਾਰ, ਤਾਂ ਲਿਆ, ਉੱਦਾਂ ਤਾਂ ਨਹੀਂ ਕੋਈ ਗੱਲ।
ਹੂੰ।
ਚੱਲ ਤੂੰ ਲੈ ਲੂ ਸ਼ਾਰ ਯਾਰ ਮੇਰਾ ਭਰਾ ਫੋਨ, ਬੰਦੇ ਦਾ ਏਦਾਂ ਟਾਈਮ ਪਾਸ ਵੀ ਨਹੀਂ ਹੁੰਦਾ।
ਹਾਂ, ਇਹ ਤਾਂ ਹੈ।
ਆਹੋ।
ਬਾਕੀ ਕੋਈ ਨਹੀਂ, ਵੇਖਾਂਗੇ ਜੇ ਮਹਿੰਗਾ ਮਿਲਦਾ ਜਾਂ ਸਸਤਾ ਮਿਲਦਾ ਵਾ, ਉਹ ਤਾਂ ਹੁਣ ਟਾਈਮ ਨਾਲ ਹੀ ਆ।
ਆਹੋ, ਚੱਲ ਜਿਹੜਾ ਤੈਨੂੰ ਮਿਲਣਾ ਹੋਊਗਾ ਮਿਲ ਜਾਣਾ ਵਾ।
ਹੂੰ। ਹਾਂ, ਇਹ ਤਾਂ ਹੈ।
ਹਾਂ, ਜਿਹੜਾ ਕਿਸਮਤ 'ਚ ਹੋਊਗਾ। ਬਾਕੀ ਕੋਈ ਨਹੀਂ, ਤੂੰ ਲੈ ਯਾਰ ਪਰ ਫੋਨ ਜ਼ਰੂਰੀ ਆ ਹੁਣ। ਕੱਲ੍ਹ ਨੂੰ ਜੇ ਸਮਝ ਲੈ ਤੈਨੂੰ ਮੈਂ ਫੋਨ ਕਰਨਾ ਹੋਏ, ਕਰਾਂਗਾ ਹੀ ਨਾ ਫੋਨ ਤੋਂ ਹੀ।
ਹਾਂ। ਹਾਂਜੀ।
ਫਿਰ ਤੂੰ ਲੈ ਛੱਡ, ਕੋਈ ਨਹੀਂ ਮੇਰਾ ਭਰਾ।
ਆਹ ਚਲੋ ਕੋਈ ਨਹੀਂ, ਵੇਖਾਂਗੇ ਜਦੋਂ ਟਾਈਮ ਆਊਗਾ ਉਦੋਂ ਉਹ ਵੀ ਲੈ ਲਾਂਗੇ, ਹੈ ਨਾ।
ਹਾਂ ਹਾਂ, ਤੇ ਹੋਰ ਜਾਂਦਾ ਹੁੰਦਾ ਕਾਲਜ ਕੁਲਜ?
ਹਾਂ, ਜਾਂਦਾ।
ਬੜਾ ਮੂੰਹ ਜਿਹਾ ਸੁੱਟਿਆ ਉਹਨੇ, ਪੁੱਛਾਂ ਭਲਾ ਜਾ ਕੇ ਕੀ ਗੱਲ ਹੋਈ ਹੈ। ਕੀ ਗੱਲ ਹੈ ਰਣਬੀਰ?
ਨਹੀਂ, ਕੋਈ ਗੱਲ ਨਹੀਂ ਮੰਮੀ।
ਹੂੰ, ਤੂੰ ਇਹ ਗੱਲ ਤੋਂ ਤਾਂ ਨਹੀਂ ਪਰੇਸ਼ਾਨ ਕਿ ਮੈਂ ਰੋਣ ਡੈ ਪਈ ਹਾਂ?
ਨਹੀਂ ਨਹੀਂ, ਉਹ ਗੱਲ ਤੋਂ ਨਹੀਂ ਮੈਂ ਪਰੇਸ਼ਾਨ ਆ।
ਤੇ ਫਿਰ ਕੀ ਗੱਲ ਆ?
ਕੋਈ ਗੱਲ ਨਹੀਂ ਆ, ਉੱਦਾਂ ਹੀ।
ਰਣਬੀਰ, ਗੱਲ ਤੇ ਹੈਗੀ ਆ, ਮਾਂ ਆ ਮੈਂ ਤੇਰੀ।
ਮੰਮੀ, ਗੱਲ ਤੇ ਕੀ ਹੋਣੀ ਆ, ਗੱਲ ਤੁਹਾਨੂੰ ਮੈਂ ਦੱਸਦਾ ਵਾਂ। ਮੈਂ ਗਿਆ ਸੀ ਨਾ ਬਾਹਰ ਘੁੰਮਣ ਫਿਰਨ ਇੱਦਾਂ ਹੀ, ਤੇ ਰਾਹ ਮੈਨੂੰ ਮਿਲ ਪਿਆ ਸੀ ਰਾਜਦੀਪ।
ਆਹੋ। ਹੂੰ। ਅੱਛਾ।
ਤੇ ਇਹਨੇ ਕਿਤੇ ਨਵਾਂ ਫੋਨ ਲਿਆਂਦਾ ਵਾ, ਤੇ ਉਹ ਇਹਨੇ ਮੈਨੂੰ ਵਿਖਾਇਆ ਵਾ, ਤੇ ਇੱਦਾਂ ਬਹਿ ਕੇ ਘੜੀ ਵੇਖਿਆ, ਗੱਲਾਂ ਗੁੱਲਾਂ ਮਾਰੀਆਂ ਵਾ, ਤੇ ਫਿਰ ਮੈਨੂੰ ਕਿਹਾ, ਮੈਂ ਕਿਹਾ ਵਿਖਾਈ ਚੱਲ ਫੋਨ ਆਪਣਾ।
ਹੂੰ।
ਤੇ ਇਹਨੇ ਮੈਨੂੰ ਗਾੜੀਓਂ ਆਖਿਆ, ਕਹਿੰਦਾ ਨਹੀਂ ਨਹੀਂ, ਮਹਿੰਗਾ ਬੜਾ ਵਾ, ਐਵੇਂ ਡਿੱਗ ਕੇ ਟੁੱਟ ਜੂਗਾ। ਕਹਿੰਦਾ ਜੇ ਡਿੱਗ ਕੇ ਟੁੱਟ ਗਿਆ ਤੇ ਇਹਦੀ ਸਕਰੀਨ ਵੀ ਬੜੀ ਮਹਿੰਗੀ, ਤੁਹਾਡੇ ਕੋਲ ਵੀ ਨਹੀਂ ਪਾਈ ਜਾਣੀ, ਫੋਨ ਤੇ ਤੁਹਾਡੇ ਕੋਲ ਦੂਰ ਦੀ ਗੱਲਾਂ ਵਾ ਲੈਣ ਨੂੰ।
ਚੱਲ ਪੁੱਤ, ਤੂੰ ਕਿਸੇ ਦੀ ਨਾ ਟੈਨਸ਼ਨ ਲਿਆ ਕਰ, ਤੂੰ ਆਪਣੇ ਪੈਰਾਂ ਸਿਰ ਹੋ ਜਾਏਗਾ ਨਾ, ਤੂੰ ਆਪਣੇ ਸਾਰੇ ਸ਼ੌਂਕ ਪੂਰੇ ਕਰੀ।
ਮੰਮੀ, ਉਹ ਤੇ ਗੱਲ ਹੈ ਵਾ, ਪਰ ਮੈਨੂੰ ਇੱਦਾਂ ਲੱਗਣ ਡਿਆ ਵੀ ਜਿੱਦਾਂ ਨਾ ਇਹਨੇ ਮੈਨੂੰ ਮਿਹਣਾ ਮਾਰਿਆ ਹੁੰਦਾ।
ਚੱਲ ਕੋਈ ਗੱਲ ਨਹੀਂ, ਐਵੇਂ ਨਹੀਂ ਕਿਸੇ ਦੀ ਗੱਲ ਦੀ ਟੈਨਸ਼ਨ ਲਈਦੀ ਹੋਈਦੀ, ਉਹ ਵੀ ਤੇਰੇ ਵਾਂਗੂ ਨਿਆਣਾ ਹੀ ਆ, ਕੋਈ ਗੱਲ ਨਹੀਂ।
ਮੰਮੀ, ਚਲੋ ਮੰਨਦਾ ਵਾਂ ਨਿਆਣਾ ਵਾ, ਤੁਹਾਡੇ ਵਾਸਤੇ ਤੁਹਾਨੂੰ ਪਤਾ ਹੀ ਹੈ ਹਨਾ, ਪਰ ਹੁਣ ਮੇਰੇ ਮੂੰਹ ਨੂੰ ਦਾੜੀ ਆਈ ਆ, ਮੈਂ ਵੀ ਸਿਆਣਾ ਵਾਂ, ਮੈਨੂੰ ਵੀ ਸਾਰੀਆਂ ਗੱਲਾਂ ਦੀ ਸਮਝ ਵਾ, ਪਰ ਉਹ ਹੈ ਵੀ ਨਾਲੇ ਮੇਰੇ ਨਾਲੋਂ ਵੱਡਾ ਹੀ ਆ।
ਚੱਲ ਕੋਈ ਨਹੀਂ, ਐਵੇਂ ਨਹੀਂ ਕਿਸੇ ਦੀ ਪਰਵਾਹ ਕਰੀਦੀ ਹੋਈਦੀ, ਉਹ ਵੀ ਤੇਰੇ ਵਰਗਾ ਹੀ ਆ, ਕੁਛ ਨਹੀਂ ਹੁੰਦਾ।
ਨਹੀਂ ਨਹੀਂ, ਮੈਨੂੰ ਦੁੱਖ ਇਹ ਗੱਲ ਦਾ ਨਹੀਂ ਆ, ਪਰ ਹੈ ਨਾ ਕਿਹੜੀ ਗੱਲ ਕਿੱਥੇ ਕਰਨੀ ਚਾਹੀਦੀ, ਇਹ ਥੋੜ੍ਹੀ ਸਮਝਣੀ ਚਾਹੀਦੀ ਬੰਦੇ ਨੂੰ।
ਹੂੰ।
ਇੰਨਾ ਵੀ ਨਿਆਣਾ ਨਹੀਂ ਬੰਦਾ ਹੈ ਨਾ ਹੁੰਦਾ।
ਚੱਲ ਕੋਈ ਨਹੀਂ, ਏਦਾਂ ਨਹੀਂ ਕਰੀਦਾ ਹੋਈਦਾ, ਕੁਛ ਨਹੀਂ ਹੁੰਦਾ।
ਆਹੋ ਚਲੋ, ਉਹ ਤੇ ਕੋਈ ਗੱਲ ਨਹੀਂ, ਮੈਂ ਜਦ ਮੈਂ ਕਿਹੜਾ ਫੋਨ ਤੋਂ ਵੇਖ ਕੇ ਸੜਿਆ ਵਾਂ, ਰੱਬ ਦਊਗਾ ਹੀ ਨਾ ਸਾਨੂੰ ਵੀ ਕਿਤੇ ਨਾ।
ਦਊਗਾ, ਜ਼ਰੂਰ ਦਊਗਾ, ਕੋਈ ਗੱਲ ਨਹੀਂ।
ਆਹੋ। ਚਲੋ ਕੋਈ ਗੱਲ ਨਹੀਂ ਮੰਮੀ, ਤੁਸੀਂ ਨਾ ਟੈਨਸ਼ਨ ਲਓ ਕਿਸੇ ਵੀ ਗੱਲ ਦੀ, ਮਾੜੇ ਮੋਟੇ ਘਾਟੇ ਵਾਧੇ ਹੁੰਦੇ ਰਹਿੰਦੇ ਆ।
ਤੇ ਤਾਂ ਹੀ ਤੇ ਮੈਂ ਤੈਨੂੰ ਕਹਿਣ ਡਈ ਸੀ।
ਆਹੋ ਉਹ ਤੇ ਚੱਲ ਕੋਈ ਨਹੀਂ, ਮੈਂ ਤੇ ਕੋਈ ਏਡੀ ਗੱਲ ਨਹੀਂ ਲਾਈ ਦਿਲ ਤੇ, ਤੁਸੀਂ ਕਰ ਲਓ ਆਪਣਾ ਕੰਮ ਜਿਹੜਾ ਕਰਨ ਡੇ।
ਨਹੀਂ ਚੱਲ ਕੰਮ ਮੈਂ ਕੀ ਕਰਨਾ, ਚਾਹ ਮੈਂ ਬਣਾ ਲਈ ਆ ਤੇ ਤੂੰ ਨਹਾ ਲਾ ਤੇ ਆਜਾ ਪੀ ਲਾ।
ਨਹਾ ਕੇ ਗਿਆ ਸੀ ਮੰਮੀ ਬਾਹਰ ਮੈਂ ਤੇ। ਹੂੰ।
ਹੂੰ, ਚੱਲ ਮੂੰਹ ਹੱਥ ਧੋਇਆ ਫਿਰ ਆਜਾ ਪੀ ਲਾ ਚਾਹ।
ਆਹੋ ਚਲੋ, ਮੈਂ ਆਉਣਾ ਚੰਗਾ।
ਆਹੋ।